ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾ, Daily Post Punjabi ਤੁਹਾਡਾ ਸਵਾਗਤ ਹੈ ਜੀ। ਅੱਜ ਧੰਨ ਧੰਨ ਸ਼੍ਰੀ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ ਜਿਹੜਾ ਪ੍ਰਕਾਸ਼ ਦਿਹਾੜਾ ਨੂੰ ਲੈ ਕੇ nagar kirtan ਕੱਢਿਆ ਜਾ ਰਿਹਾ ਔਰ ਤੁਸੀਂ ਦੇਖ ਸਕਦੇ ਹੋ ਸੰਗਤਾਂ 'ਚ ਕਿੰਨਾ ਭਾਰੀ ਉਤਸ਼ਾਹ ਵਾ। ਔਰ ਮੇਰੇ ਨਾਲ ਕੁਝ ਨੌਜਵਾਨ ਨੇ ਜਿਹੜੇ ਸੇਵਾ ਕਰਦੇ ਨੇ, ਉਹਨਾਂ 'ਚ ਇੱਕ ਨੌਜਵਾਨ ਆ ਜਿਨ੍ਹਾਂ ਨੇ ਦਸਤਾਰ ਸਜਾਈ ਹੋਈ ਹੈ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਤੁਸੀਂ ਦੇਖ ਸਕਦੇ ਹੋ ਨੌਜਵਾਨ ਦੇ ਕਿਸ ਤਰ੍ਹਾਂ ਆਪਣੇ ਗੁਰੂ ਨੂੰ ਸਮਰਪਿਤ ਇੱਕ ਜਿਹੜਾ ਆਪਣੇ ਇਹਨਾਂ ਨੇ ਦਿਖਾਇਆ ਵੀ ਪੱਗ ਦੇ ਉੱਪਰ ਇੱਕ ਬਾਬਾ ਜੀ ਦੀ ਫੋਟੋ ਲਾਈ ਹੋਈ ਹੈ ਔਰ ਉਹਦੇ ਵਿੱਚ ਪੇਂਟਿੰਗ ਕਰਕੇ ਦਿਖਾਈ ਗਈ ਹੈ। ਕੀ ਨਾਮ ਆ ਬਾਈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਪ੍ਰੀਤ ਸਿੰਘ ਨਾਮ ਹੈ ਜੀ ਮੇਰਾ।
ਮਨਪ੍ਰੀਤ ਸਿੰਘ ਜੀ, ਤੇ ਫਿਰ ਇਹ ਕਿੱਦਾਂ ਆਇਆ ਜੀ ਵੀ ਬਾਬਾ ਜੀ ਦਾ ਇਸ ਤਰੀਕੇ ਨਾਲ ਅੱਜ ਜਿਵੇਂ ਪ੍ਰਕਾਸ਼ ਦਿਹਾੜੇ ਨੂੰ ਲੈ ਕੇ nagar kirtan ਕੱਢਿਆ ਜਾ ਰਿਹਾ, ਵੀ ਇਸ ਤਰੀਕੇ ਨਾਲ ਬਾਬਾ ਜੀ ਨੂੰ ਦਿਖਾਇਆ ਜਾਵੇ ਕਿਵੇਂ?
ਹਾਂਜੀ। ਬਸ ਬਾਬਾ ਸ਼ੁਰੂ ਤੋਂ ਮੇਰਾ ਚਲੋ ਇੱਕ ਹੁੰਦਾ ਹੀ ਹੈ, ਮੈਂ ਹਰ ਸਾਲ ਇਹ ਚੀਜ਼ ਕਰਦਾ ਤੇ ਜਨਮ ਦਿਹਾੜੇ ਤੇ ਵੀ ਲਾਨਾ, ਸ਼ਹੀਦੀ ਦਿਹਾੜੇ ਤੇ ਵੀ ਫੋਟੋ ਲਾਈ ਦੀ ਬਾਬਾ ਜੀ ਦੀ। ਪਹਿਲਾਂ ਜਿਵੇਂ ਪੱਗ ਬੰਨ੍ਹ ਲਈ ਦੀ ਆ, ਬਾਅਦ ਚ ਆਪਾਂ ਪੱਕੀਆਂ ਬਣਵਾਈਆਂ ਹੋਈਆਂ ਨੇ ਸਾਰੇ ਗੁਰੂ ਸਾਹਿਬ ਦੀਆਂ, ਉਹ ਲਾ ਦੀ ਦੀ ਹੈ ਜੀ, ਪੇਸਟ ਕਰ ਦਿੱਤੀ। ਹਾਂਜੀ।
ਪਰ ਕਈ ਵਾਰੀ ਆਮ ਹੁੰਦਾ ਨੌਜਵਾਨਾਂ ਤੋਂ ਕਈ ਵਾਰੀ ਲੱਗਦੀ ਨਹੀਂ, ਕਈ ਵਾਰੀ ਇੱਕ ਆਪਾਂ ਪੇਂਟਿੰਗ ਵਗੈਰਾ ਵੀ ਬਣਾਈ ਹੁੰਦੀ ਆ, ਇਹ ਇੱਕ ਫੋਟੋ ਆ ਉਹਨੂੰ ਕੱਟ ਕੇ ਲਾਇਆ ਗਿਆ ਜੀ?
ਨਹੀਂ ਨਹੀਂ, ਫੋਟੋ ਪੱਕੀ ਬਣਾਈ ਹੈ ਜੀ, ਪੱਗ ਪਿੰਨਾਂ ਦੇ ਨਾਲ ਪੇਸਟ ਕੀਤੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਦੇਖੋ ਇੱਥੇ ਜਿਹੜੇ ਜਿਹੜੇ ਆਪਣੇ ਸੰਗਤਾਂ ਆਉਂਦੀਆਂ ਉਹਨਾਂ 'ਚ ਦੇਖੋ ਇੰਨਾ ਭਾਰੀ ਉਤਸ਼ਾਹ ਵਾ ਆਪਣੇ ਗੁਰੂ ਪ੍ਰਤੀ, ਆਪਣੇ ਉਹਨਾਂ ਦਾ ਓਟ ਆਸਰਾ ਲੈਣ ਲਈ। ਕੀ ਕਹਿਣਾ ਚਾਹੋਗੇ ਹੋਰ ਜਿਹੜਾ ਹਰ ਸਾਲ ਤੁਸੀਂ ਦੇਖਦੇ ਹੋਵੋਗੇ, ਪਹਿਲੀ ਵਾਰੀ ਦੇਖ ਰਹੇ ਹੋ ਕਿ ਅੱਗੇ ਵੀ ਆਉਂਦੇ ਹੋ?
ਨਹੀਂ, ਦੇਖਦੇ ਤਾਂ ਚਲੋ ਹਰ ਸਾਲ ਹੀ ਹੈ ਜੀ, ਪਰ ਐਤਕੀ ਆਪਾਂ ਨੂੰ ਲੱਗ ਰਿਹਾ ਬਹੁਤ ਉਤਸ਼ਾਹ ਨਾਲ ਸੰਗਤਾਂ ਸੇਵਾ ਕਰ ਰਹੀਆਂ। ਚਲੋ ਹਰ ਇੱਕ ਬੰਦੇ ਦੀ, ਸੰਗਤ ਦੀ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਹੋਣ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਇੱਥੇ, ਬੀਬੀਆਂ ਨੇ, ਬੱਚੇ ਨੇ, ਦੇਖੋ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਜਿਹੜਾ ਇਹਨਾਂ ਦੀ ਸੇਵਾ ਕਰਨ ਦਾ ਜਜ਼ਬਾ ਆਪਣੇ ਗੁਰੂ ਪ੍ਰਤੀ, ਕਿਉਂਕਿ ਉਹਨਾਂ ਦੀ ਬਲੈਸਿੰਗ ਦੇ ਨਾਲ ਹੀ ਸਭ ਕੁਝ ਹੁੰਦਾ ਹੈ। ਔਰ ਅੱਜ ਉਹਨਾਂ ਨੂੰ ਸਮਰਪਿਤ ਜਿਹੜਾ nagar kirtan ਕੱਢਿਆ ਜਾ ਰਿਹਾ ਹੈ ਔਰ ਤੁਸੀਂ ਦੇਖੋ ਕਿਸ ਤਰੀਕੇ ਨਾਲ ਚਾਹੇ ਉਹ ਬੱਚੇ ਹੋਣ, ਚਾਹੇ ਉਹ ਬਜ਼ੁਰਗ ਹੋਣ, ਚਾਹੇ ਉਹ ਕੁੜੀਆਂ ਹੋਣ, ਇਹਨਾਂ ਨੇ ਸਾਰਿਆਂ ਨੇ ਹੀ ਆਪਣੇ ਕੰਨੀਓ ਜਿਹੜਾ ਆਪਣੇ ਆਪ ਨੂੰ ਗੁਰੂ ਦੇ ਜਿਹੜੇ ਸਨਮੁਖ ਕਰ ਦਿੱਤਾ। ਸੋ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਪੱਖੋਵਾਲ ਰੋਡ।
ਪੱਖੋਵਾਲ ਰੋਡ ਤੋਂ ਆਏ ਹੋ। ਤੇ ਹਰ ਵਾਰੀ ਆਉਂਦੇ ਹੋ ਇੱਥੇ nagar kirtan ਦੇ ਵਿੱਚ ਹਿੱਸਾ ਲੈਂਦੇ ਹੋ ਕਿ ਪਹਿਲੀ ਵਾਰੀ ਲਿਆ ਜੀ?
ਨਹੀਂ ਨਹੀਂ, ਹਰ ਵਾਰੀ, ਕਈ ਸਾਲਾਂ ਤੋਂ। ਹਾਂਜੀ ਵਾਹਿਗੁਰੂ ਜੀ।
ਤੇ ਜੇ ਸੰਗਤਾਂ ਦਾ ਦੇਖਿਆ ਜਾਵੇ, ਇਕੱਠ ਨੂੰ ਆਪਾਂ ਦੇਖਿਆ ਜਾਵੇ, ਇੰਨਾ ਹੀ ਇਕੱਠ ਹੁੰਦਾ ਹਰ ਵਾਰੀ ਕਿ ਇਸ ਵਾਰ ਕੁਝ ਵੱਖਰਾ ਜੀ?
ਥੋੜਾ ਜਿਹਾ ਵੱਧ ਹੀ ਰਿਹਾ ਡੇ ਬਾਏ ਡੇ ਤਾਂ। ਹਾਂਜੀ, ਬਾਬਾ ਦੀਪ ਸਿੰਘ ਦੀ ਕਿਰਪਾ ਸਦਕੇ ਚੜ੍ਹਦੀ ਕਲਾ ਚ ਹੈ।
ਤੁਸੀਂ ਕਿੱਥੋਂ ਆਉਂਦੇ ਹੋ ਜੀ?
ਨੂਰਾਵਾਲਾ ਰੋਡ ਤੋਂ ਆਏ ਹਾਂ ਅਸੀਂ, ਪਹਿਲੀ ਵਾਰੀ ਆਏ ਹਾਂ।
ਪਹਿਲੀ ਵਾਰੀ ਆਏ ਆ।
ਹਾਂਜੀ।
ਤੇ ਤੁਹਾਨੂੰ ਲੱਗਦਾ ਸੀ ਵੀ ਸੰਗਤਾਂ ਦਾ ਇੰਨਾ ਭਾਰੀ ਇਕੱਠ ਹੋਊਗਾ?
ਹਾਂਜੀ, ਕਈ ਵਾਰੀ ਸੁਣਿਆ ਸੀ ਅਸੀਂ ਤੇ ਅੱਜ ਦਰਸ਼ਨ ਪਹਿਲੀ ਵਾਰੀ ਹੋਏ ਸੰਗਤ ਦੇ ਸਾਰਿਆਂ ਦੇ। ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਏਟੀਆਈ ਰੋਡ, ਮੱਘਰ ਚੱਕੀ। ਹਾਂਜੀ।
ਤੇ ਅੱਗੇ ਵੀ ਆਉਂਦੇ ਕਿ ਪਹਿਲੀ ਵਾਰੀ ਤੁਸੀਂ ਵੀ ਆਏ ਹੋ?
ਅਸੀਂ ਹਰ ਸਾਲ ਬਾਬਾ ਜੀ ਦਰਸ਼ਨ ਦਿੰਦੇ ਨੇ, ਆਉਂਦੇ ਹਾਂ, ਉਹਦਾ ਹੁਕਮ ਹੁੰਦਾ ਸੀ ਤਾਂ ਹੀ ਆਉਂਦੇ ਇੱਥੇ।
ਬੜਾ ਹੀ ਭਾਰੀ ਉਤਸ਼ਾਹ ਹੁੰਦਾ ਜੀ ਇਸ ਲੈ ਕੇ, ਚਲੋ ਪ੍ਰਮਾਤਮਾ ਦਾ ਓਟ ਆਸਰਾ ਲੈਣਾ ਚਾਹੀਦਾ ਹੈ, ਪਰ
ਸਭ ਦਾ ਹੁਕਮ ਹੁੰਦਾ ਤਾਂ ਹੀ ਅਸੀਂ ਆਉਂਦੇ ਹਾਂ, ਸਾਡੀ ਕੋਈ ਔਕਾਤ ਨਹੀਂ ਹੈਗੀ ਹੈ, ਉਹਦੇ ਹੁਕਮ ਤੋਂ ਅਸੀਂ ਨਹੀਂ ਆ ਸਕਦੇ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੀਆਂ ਸੰਗਤਾਂ ਨੇ ਆਪਣੇ ਗੁਰੂ ਨੂੰ ਸਮਰਪਿਤ ਨੇ, ਆਪਣੇ ਗੁਰੂ ਦਾ ਓਟ ਆਸਰਾ ਲੈਣ ਲਈ ਇੱਥੇ ਉਹ ਕਹਿੰਦੇ ਹਰ ਸਾਲ ਦੂਰੋਂ ਦੂਰੋਂ ਵੱਖ-ਵੱਖ ਅ, ਸ਼ਹਿਰ ਦੇ ਇਲਾਕਿਆਂ ਚੋਂ, ਵੱਖ-ਵੱਖ ਸ਼ਹਿਰ ਦੇ ਕਸਬਿਆਂ ਚੋਂ, ਪਿੰਡਾਂ ਚੋਂ ਸੰਗਤ ਆਉਂਦੀ ਹੈ, ਚਾਹੇ ਉਹ ਅ, ਚੁਪਹਿਰਾ ਸਾਹਿਬ ਲੈ ਕੇ ਹੋਵੇ, ਚਾਹੇ ਉਹ nagar kirtan ਹੋਵੇ, ਹਰ ਇੱਕ ਇੱਥੇ ਆਪਣੇ ਗੁਰੂ ਦੀ ਜਿਹੜੀ ਬਲੇਸਿੰਗ ਲੈਣਾ ਚਾਹੁੰਦੇ ਨੇ, ਕਿਉਂਕਿ ਜੇ ਗੁਰੂ ਦਾ ਓਟ ਆਸਰਾ ਵਾ ਤਾਂ ਸਭ ਕੁਝ ਆ। ਉਹ ਕਹਿੰਦੇ ਜੇ ਗੁਰੂ ਦਾ ਓਟ ਓਟ ਆਸਰਾ ਨਹੀਂ ਤਾਂ ਕੁਝ ਵੀ ਨਹੀਂ। ਸੋ ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਪਿੱਛੇ ਦੂਰ ਤੱਕ ਦਿਖਾਵੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਸ ਸਾਲ ਜਿਹੜਾ ਸੰਗਤਾਂ ਦਾ ਇਕੱਠ ਹੈ ਵੀ ਉਹ ਦੇਖਦੇ ਹੀ ਬਣਦਾ, ਠਾਠਾਂ ਮਾਰਦਾ ਇਕੱਠ, ਕਿਉਂਕਿ ਉਹ ਕਹਿੰਦੇ ਵੀ ਹਰ ਸਾਲ ਜਿਹੜੀ ਸੰਗਤ ਹੈ ਉਹ ਦਿਨ ਬਰ ਦਿਨ ਚੁੱਗਣੀ ਦੁੱਗਣੀ ਚੌਗਣੀ ਹੁੰਦੀ ਜਾ ਰਹੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵਿੱਚ ਹੀ ਰੈਸਟ ਕਰ ਲੈਂਦੇ ਨੇ, ਦੂਜੇ ਲੱਗ ਜਾਂਦੇ ਨੇ, ਦੂਜੇ ਲੱਗ ਰੈਸਟ ਕਰ ਲੈਂਦੇ ਨੇ, ਕਿਉਂਕਿ ਅ, ਡੇਢ ਦੋ ਘੰਟੇ ਹੋ ਗਏ nagar kirtan ਨੂੰ ਚੱਲੇ ਹੋਏ ਔਰ ਅ, ਹਲੇ ਤੱਕ ਅਸ਼ਮੀਤ ਚੌਂਕ ਤੱਕ ਇਹ ਪਹੁੰਚੇ ਨੇ। ਇਸ ਤੋਂ ਗਾਂਹ ਹਲੇ ਲੰਬਾ ਪੜਾਅ, ਕਿਉਂਕਿ ਬਹੁਤ ਲੰਬਾ ਇਹ ਜਿਹੜਾ ਸਫ਼ਰ ਆ, ਕਿਉਂਕਿ ਮਾਡਲ ਟਾਊਨ ਤੋਂ ਹੁੰਦਾ ਅਸ਼ਮੀਤ ਚੌਂਕ ਤੋਂ ਗੁਰੂ ਤੇਗ ਬਹਾਦਰ ਚੌਂਕ ਤੋਂ ਮਾਡਲ ਟਾਊਨ ਮਾਰਕੀਟ ਤੋਂ ਉੱਤੋਂ ਘੁੰਮਦਾ ਹੋਇਆ ਆਉਣਾ, ਔਰ ਹਰ ਸਾਲ ਇਹਨਾਂ ਨੂੰ ਅ, ਜਿਵੇਂ ਰਾਤ ਹੋ ਜਾਂਦੀ ਹੈ ਔਰ ਹਲੇ ਤਾਂ ਸ਼ੁਰੂਆਤ ਹੈ, ਕਿਉਂਕਿ ਹਲੇ ਤਾਂ ਸਿਰਫ ਦੋ ਘੰਟੇ ਹੀ ਅ, ਜਿਹੜੇ ਬੀਤੇ ਨੇ ਔਰ ਸੰਗਤਾਂ ਦਾ ਭਾਰੀ ਇਕੱਠ ਹੋਣ ਦੀ ਵਜ੍ਹਾ ਨਾਲ ਦੇਖੋ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਇਹ nagar kirtan ਹਲੇ ਬਿਲਕੁਲ ਇੱਕ ਇੱਕ ਕਿਲੋਮੀਟਰ ਦਾ ਹੀ ਹਲੇ ਪੜਾਅ ਜਿਹੜਾ ਪਾਰ ਕਰ ਸਕਿਆ ਔਰ ਹਲੇ ਹੌਲੀ ਹੌਲੀ ਅੱਗੇ ਇਹ ਵਧ ਰਿਹਾ।
ਪ੍ਰਤਾਪ ਤੁਮਾਰਾ ਦੇਖ ਕੇ, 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 ਪ੍ਰਤਾਪ ਤੁਮਾਰਾ ਦੇਖ ਕੇ। ਜਮ ਦੂਤ ਛੱਡ ਜਾਏ, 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 ਜਮ ਦੂਤ ਛੱਡ ਜਾਏ। ਪ੍ਰਤਾਪ ਤੁਮਾਰਾ ਦੇਖ ਕੇ, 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 ਪ੍ਰਤਾਪ ਤੁਮਾਰਾ ਦੇਖ ਕੇ। ਜਮਦੂਤ ਛੱਡ ਜਾਏ, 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 ਜਮਦੂਤ ਛੱਡ ਜਾਏ। ਪ੍ਰਤਾਪ ਤੁਮਾਰਾ ਦੇਖ ਕੇ, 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 ਪ੍ਰਤਾਪ ਤੁਮਾਰਾ ਦੇਖ ਕੇ। ਜਮਦੂਤ ਛੱਡ ਜਾਏ, ਜਮਦੂਤ ਛੱਡ ਜਾਏ, ਜਮਦੂਤ ਛੱਡ ਜਾਏ, ਜਮਦੂਤ ਛੱਡ ਜਾਏ। ਕੀਤਾ ਲੋੜੇ ਸੋ ਕਰੇ, ਤੁਝ ਬਿਨ ਕਛ ਨਾਹੀ। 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 ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ। ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ, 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 ਜਮਦੂਤ ਛੱਡ ਜਾਏ,
ਜਮਦੂਤ ਛੱਡ ਜਾਏ, ਜਮਦੂਤ ਛੱਡ ਜਾਏ।
ਪ੍ਰਤਾਪ ਤੁਮਾਰਾ ਦੇਖ ਕੇ, ਪ੍ਰਤਾਪ ਤੁਮਾਰਾ ਦੇਖ ਕੇ,
ਪ੍ਰਤਾਪ ਤੁਮਾਰਾ ਦੇਖ ਕੇ, ਪ੍ਰਤਾਪ ਤੁਮਾਰਾ ਦੇਖ ਕੇ।
ਜਮਦੂਤ ਛੱਡ ਜਾਏ, ਜਮਦੂਤ ਛੱਡ ਜਾਏ,
ਜਮਦੂਤ ਛੱਡ ਜਾਏ, ਜਮਦੂਤ ਛੱਡ ਜਾਏ।